ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਦੇ ਅਰਥ ਕਰਾਂਗੇ। ਸਿਮ੍ਰਿਤਿ ਸਾਸਤ੍ਰ ਸੋਧਿ ਸਭਿ ਕਿਨੈ ਕੀਮ ਨ ਜਾਣੀ, ਜੋ ਜਨ ਭੇਟੈ ਸਾਧ ਸੰਗ ਸੋ ਹਰਿ ਰੰਗ ਮਾਣੀ। ਸਚ ਨਾਮ ਕਰਤਾ ਪੁਰਖ ਏਹ ਰਤਨਾ ਖਾਣੀ, ਮਸਤਕ ਹੋਵੇ ਲਿਖਿਆ ਹਰਿ ਸਿਮਰ ਪਰਾਣੀ। ਤੋਸਾ ਦੀਚੇ ਸਚ ਨਾਮ ਨਾਨਕ ਮਿਹਮਾਣੀ। ਭਾਵ ਸਿਮਰਤੀਆਂ ਸ਼ਾਸਤਰ ਸਾਰੇ ਚੰਗੀ ਤਰ੍ਹਾਂ ਵੇਖੇ ਹਨ, ਕਿਸੇ ਨੇ ਵੀ ਕਰਤਾਰ ਦੀ ਕੀਮਤ ਨਹੀਂ ਪਾਈ। ਉਹ ਮਨੁੱਖ ਪ੍ਰਭੂ ਦਾ ਆਨੰਦ ਮਾਣਦਾ ਹੈ ਜੋ ਸਤਸੰਗ ਵਿੱਚ ਜਾ ਮਿਲਦਾ ਹੈ। ਪ੍ਰਭੂ ਦਾ ਸੱਚਾ ਨਾਮ ਕਰਤਾਰ ਅਕਾਲ ਪੁਰਖ ਰਤਨਾਂ ਦੀ ਖਾਣ ਹੈ। ਉਹੀ ਮਨੁੱਖ ਨਾਮ ਸਿਮਰਦਾ ਹੈ ਜਿਸ ਦੇ ਮੱਥੇ ਤੇ ਭਾਗ ਹੋਣ। ਹੇ ਪ੍ਰਭੂ, ਨਾਨਕ ਦੀ ਖਾਤਰ ਦਾ ਹੀ ਇਹੀ ਹੈ ਕਿ ਆਪਣਾ ਸੱਚਾ ਨਾਮ ਰਾਹ ਦਾ ਖਰਚ ਦੇਹ। ਅੰਤਰ ਚਿੰਤਾ ਨੈਣੀ ਸੁਖੀ ਮੂਲ ਨ ਉਤਰੇ ਭੂਖ, ਨਾਨਕ ਸੱਚੇ ਨਾਮ ਬਿਨ ਕਿਸੇ ਨ ਲੱਥੋ ਦੁੱਖ। ਭਾਵ ਜਿਸ ਮਨੁੱਖ ਦੇ ਮਨ ਵਿੱਚ ਚਿੰਤਾ ਹੈ, ਉਸ ਦੀ ਮਾਇਆ ਦੀ ਭੁੱਖ ਬਿਲਕੁਲ ਨਹੀਂ ਮਿਟਦੀ। ਭਾਵੇਂ ਵੇਖਣ ਨੂੰ ਉਹ ਸੁਖੀ ਜਾਪੇ, ਪਰ ਉਹ ਸੁਖੀ ਹੁੰਦਾ ਨਹੀਂ। ਹੇ ਨਾਨਕ, ਪ੍ਰਭੂ ਦੇ ਨਾਮ ਤੋਂ ਬਿਨਾਂ ਕਿਸੇ ਦਾ ਦੁੱਖ ਦੂਰ ਨਹੀਂ ਹੁੰਦਾ। ਮੁਠੜੇ ਸੇਈ ਸਾਥ ਜਿਨੀ ਸੱਚ ਨਾ ਲੱਦਿਆ, ਨਾਨਕ ਸੇ ਸਾਬਾਸ ਜਿਨੀ ਗੁਰ ਮਿਲ ਇੱਕ ਪਛਾਣਿਆ। ਭਾਵ ਉਹ ਜੀਵ ਵਪਾਰੀਆਂ ਦੇ ਟੋਲੇ ਲੁੱਟੇ ਗਏ ਜਿਨ੍ਹਾਂ ਨੇ ਪ੍ਰਭੂ ਦਾ ਨਾਮ ਰੂਪ ਸੌਦਾ ਨਹੀਂ ਲੱਦਿਆ। ਹੇ ਨਾਨਕ, ਸ਼ਾਬਾਸ਼ ਏ ਉਹਨਾਂ ਨੂੰ ਜਿਨ੍ਹਾਂ ਨੇ ਸਤਿਗੁਰ ਨੂੰ ਮਿਲ ਕੇ ਇੱਕ ਪਰਮਾਤਮਾ ਨੂੰ ਪਛਾਣ ਲਿਆ। ਜਿਥੇ ਵੈਸਨ ਸਾਧ ਜਨ ਸੋ ਥਾਨ ਸੁਹੰਦਾ, ਓਏ ਸੇਵਨ ਸਮਰੱਥ ਆਪਣਾ ਬਿਨਸੇ ਸਭ ਮੰਦਾ। ਪਤਿਤ ਉਦਾਰਨ ਪਾਰ ਬ੍ਰਹਮ ਸੰਤ ਵੇਦ ਕਹੰਦਾ, ਭਗਤ ਵਛਲ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ। ਨਾਨਕ ਸਾਚੇ ਏਕ ਨਾਮ ਮਨ ਤਨ ਪਾਵੰਦਾ। ਭਾਵ ਜਿੱਥੇ ਗੁਰਮੁਖ ਬੈਠਦੇ ਹਨ, ਉਹ ਥਾਂ ਸੋਹਣੀ ਹੋ ਜਾਂਦੀ ਹੈ, ਕਿਉਂਕਿ ਉਹ ਆਪਣੇ ਸਮਰੱਥ ਪ੍ਰਭੂ ਨੂੰ ਸਿਮਰਦੇ ਹਨ, ਜਿਸ ਨਾਲ ਸਾਰੀ ਬੁਰਾਈ ਨਾਸ਼ ਹੋ ਜਾਂਦੀ ਹੈ। ਹੇ ਪਾਰਬ੍ਰਹਮ, ਤੂੰ ਵਿਕਾਰਾਂ ਵਿੱਚ ਡਿੱਗਿਆਂ ਨੂੰ ਬਚਾਉਣ ਵਾਲਾ ਹੈ। ਹੇ ਸੰਤ ਜਨ ਤੇ ਵੇਦ ਆਖਦੇ ਹਨ, ਭਗਤਾਂ ਨੂੰ ਪਿਆਰ ਕਰਨਾ ਤੇਰਾ ਸਦੀਵੀ ਸੁਭਾਅ ਹੈ। ਨਾਨਕ ਤੇਰਾ ਨਾਮ ਮੰਗਦਾ ਹੈ ਜੋ ਮਨ ਤਨ ਵਿੱਚ ਪਿਆਰਾ ਲੱਗਦਾ ਹੈ।
ਚਿੜੀ ਚੁਹਕੀ ਪਹੁ ਫੁੱਟੀ ਬਗਨ ਬਹੁਤ ਤਰੰਗ, ਅਚਰਜ ਰੂਪ ਸੰਤਨ ਰਚੇ ਨਾਨਕ ਨਾਮਹਿ ਰੰਗ। ਭਾਵ ਜਦੋਂ ਪਹੂ ਫੁਟਾਲਾ ਹੁੰਦਾ ਹੈ ਤਾਂ ਚਿੜੀ ਚੂਕਦੀ ਹੈ। ਭਗਤ ਦੇ ਹਿਰਦੇ ਵਿੱਚ ਸਿਮਰਨ ਦੇ ਤਰੰਗ ਉੱਠਦੇ ਹਨ। ਹੇ ਨਾਨਕ, ਜਿਨ੍ਹਾਂ ਦਾ ਨਾਮ ਵਿੱਚ ਪਿਆਰ ਹੈ, ਉਹ ਅਚਰਜ ਰੂਪ ਵਿੱਚ ਰਚਦੇ ਹਨ। ਘਰ ਮੰਦਰ ਖੁਸ਼ੀਆਂ ਤਹੀਂ ਜਹ ਤੂੰ ਅਵਹਿ ਚਿੱਤ, ਦੁਨੀਆ ਕੀਆ ਵਡਿਆਈਆਂ ਨਾਨਕ ਸਭੇ ਕੁਮੱਤ। ਭਾਵ ਉਹਨਾਂ ਘਰਾਂ ਮੰਦਰਾਂ ਵਿੱਚ ਅਸਲੀ ਖੁਸ਼ੀਆਂ ਹਨ ਜਿੱਥੇ ਪ੍ਰਭੂ ਦੀ ਯਾਦ ਵਸਦੀ ਹੈ। ਹੇ ਨਾਨਕ, ਜੇ ਪ੍ਰਭੂ ਵਿਸਰੇ ਤਾਂ ਦੁਨੀਆ ਦੀਆਂ ਸਾਰੀਆਂ ਵਡਿਆਈਆਂ ਫਿੱਕੀਆਂ ਪੈ ਜਾਂਦੀਆਂ ਹਨ। ਹਰ ਧਨ ਸੱਚੀ ਰਾਸ ਹੈ ਕਿਨੇ ਵਿਰਲੇ ਜਾਤਾ, ਤਿਸੇ ਪ੍ਰਾਪਤ ਭਾਈ ਰਹੈ ਜਿਸ ਦੇ ਵਿਧਾਤਾ। ਮਨ ਤਨ ਭੀਤਰ ਮੌਲਿਆ ਹਰ ਰੰਗ ਜਨ ਰਾਤਾ, ਸਾਧ ਸੰਗ ਗੁਣ ਗਾਇਆ ਸਭੈ ਦੇਖੇ ਖਾਤਾ। ਨਾਨਕ ਸੋਈ ਜੀਵਿਆ ਜਿਨ ਇੱਕ ਪਛਾਤਾ। ਭਾਵ ਹੇ ਭਰਾਵੋ, ਪ੍ਰਭੂ ਦਾ ਨਾਮ ਧਨ ਸਦਾ ਕਾਇਮ ਰਹਿਣ ਵਾਲੀ ਪੂੰਜੀ ਹੈ, ਜਿਸ ਨੂੰ ਵਿਰਲੇ ਲੋਕ ਹੀ ਸਮਝਦੇ ਹਨ। ਇਹ ਉਸੇ ਨੂੰ ਮਿਲਦੀ ਹੈ ਜਿਸ ਤੇ ਕਰਤਾਰ ਮਿਹਰਬਾਨ ਹੁੰਦਾ ਹੈ, ਤੇ ਜਿਸ ਨੂੰ ਮਿਲਦੀ ਹੈ ਉਹ ਪ੍ਰਭੂ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ, ਮਨ ਤਨ ਖਿੜ ਪੈਂਦਾ ਹੈ। ਸਤਸੰਗ ਵਿੱਚ ਗੁਣ ਗਾਉਂਦਿਆਂ ਸਾਰੇ ਵਿਕਾਰ ਮੁੱਕ ਜਾਂਦੇ ਹਨ। ਹੇ ਨਾਨਕ, ਉਹੀ ਜਿਉਂਦਾ ਹੈ ਜਿਸ ਨੇ ਇੱਕ ਪ੍ਰਭੂ ਨੂੰ, ਇੱਕ ਅਕਾਲ ਨੂੰ ਪਛਾਣ ਲਿਆ ਹੈ। ਖੱਖੜੀਆਂ ਸੁਹਾਵੀਆਂ ਲੰਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਨੀ ਸਿਉ ਨਾਨਕ ਸਹਸੇ ਗੰਠ। ਭਾਵ ਅੱਕ ਦੀਆਂ ਕੱਕੜੀਆਂ ਸੋਹਣੀਆਂ ਹਨ ਜਦੋਂ ਤੱਕ ਅੱਕ ਦੇ ਗਲ ਨਾਲ ਲੱਗੀਆਂ ਹਨ। ਹੇ ਨਾਨਕ, ਮਾਲਕ ਨਾਲੋਂ ਵਿਛੋੜੇ ਤੇ ਉਹਨਾਂ ਦੇ ਹਜ਼ਾਰਾਂ ਤੂੰਬੇ ਹੋ ਜਾਂਦੇ ਹਨ। ਭਾਵ ਜਦੋਂ ਤੱਕ ਮਨੁੱਖੀ ਰੂਹ ਉਸ ਮਾਲਕ ਨਾਲ ਜੁੜੀ ਰਹਿੰਦੀ ਹੈ ਤਾਂ ਉਸ ਦੀ ਰੂਹ ਸੋਹਣੀ ਰਹਿੰਦੀ ਹੈ। ਮਾਲਕ ਨਾਲੋਂ ਟੁੱਟਦਿਆਂ ਉਸ ਦੀ ਰੂਹ ਵੀ ਟੋਟੇ-ਟੋਟੇ ਹੋ ਜਾਂਦੀ ਹੈ।